ਗੁਰਦੁਆਰਾ ਸਾਹਿਬ ਨਡਾਲਾ ਆਪਾਂ ਓਪਨਿੰਗ ਕੀਤੀ ਹੈ ਅਪ੍ਰੈਲ ਵਿੱਚ, ਤੇ ਹੁਣ ਤਿੰਨ ਮਹੀਨਿਆਂ ਬਾਅਦ ਮੈਂ ਆਇਆ, ਤੇ ਆਪਾਂ ਕੋਸ਼ਿਸ਼ ਕਰਦੇ ਰਹਿਣਾ ਕਿ ਮਹੀਨੇ ਦੋ ਮਹੀਨੇ ਬਾਅਦ ਇੱਥੇ ਮੇਰਾ ਚੱਕਰ ਲੱਗਦਾ ਰਹੇ। ਹਾਂਜੀ,
ਸਰਕਾਰ ਵੱਲੋਂ ਜਿਹੜੇ ਬੇਅਦਬੀ ਦੇ ਕਾਨੂੰਨ ਬਣਾਏ ਜਾ ਰਹੇ ਸਖਤ, ਉੱਤੇ ਤੁਸੀਂ ਕੀ ਕਹਿਣਾ ਚਾਹੋਗੇ? ਲਗਾਤਾਰ ਬੇਅਦਬੀਆਂ ਹੋ ਰਹੀਆਂ ਸੀਗੀਆਂ, ਜੇ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਅਜੇ ਤੱਕ ਮਾਮਲਾ ਉਸੇ ਤਰ੍ਹਾਂ ਹੀ।
ਹਾਂ, ਬੇਅਦਬੀਆਂ ਤਾਂ ਹੁੰਦੀਆਂ ਨੇ, ਬਸ ਕਿਰਪ ਇਹ ਹੋਣਾ ਚਾਹੀਦਾ ਕਿ ਧਰਮ ਗ੍ਰੰਥ ਸਾਰੇ ਸਤਿਕਾਰਯੋਗ, ਕਿਸੇ ਵੀ ਧਰਮ ਗ੍ਰੰਥ ਦੀ ਬੇਅਦਬੀ ਨਾ ਹੋਵੇ। ਇਹਦੇ ਵਾਸਤੇ ਚਲੋ ਜੇ ਕਾਨੂੰਨ ਹੋਏਗਾ ਤਾਂ ਬੰਦੇ ਥੋੜਾ ਬਹੁਤ ਡਰਦੇ ਨੇ, ਪਰ ਮਿਸਯੂਜ ਨਾ ਹੋਵੇ। ਕਈ ਵਾਰੀ ਕਰੇ ਕੋਈ ਤੇ ਭਰਨਾ ਕਿਸੇ ਹੋਰ ਨੂੰ ਪੈ ਜਾਏ, ਕਈ ਚੀਜ਼ਾਂ ਗਲਤ ਵਰਤੋਂ ਹੋਣ ਲੱਗ ਜਾਂਦੀ ਕਈ ਚੀਜ਼ਾਂ ਦੀ। ਕਾਨੂੰਨ ਚੰਗਾ ਹੈ, ਸਾਰੇ ਧਰਮ ਜਿਹੜੇ ਜਿਹੜਾ ਕਿਸੇ ਨੂੰ ਵੀ ਮੰਨਦਾ, ਇਹ ਗੱਲ ਫਿਰ ਧਰਮ ਗ੍ਰੰਥਾਂ ਦੇ ਉੱਤੇ ਵੀ ਲਾਗੂ ਹੋਣੀ ਹੈ। ਜਿੱਥੇ ਜਿੱਥੇ ਵੀ ਸਾਨੂੰ ਵੀ ਸਾਰਿਆਂ ਨੂੰ ਇਸ ਗੱਲ ਦਾ ਧਿਆਨ ਦੇਣਾ ਪੈਣਾ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਦੇ ਧਰਮ ਦੀ ਬੇਅਦਬੀ ਨਾ ਹੋਵੇ, ਤੇ ਜੇ ਹੋਏਗੀ ਤਾਂ ਫਿਰ ਚਲੋ ਕਾਨੂੰਨ ਬਣਿਆ ਚੰਗੀ ਗੱਲ ਹੈ, ਪਰ ਮਿਸਯੂਜ ਨਾ ਹੋਵੇ ਬਸ।
ਬਾਬਾ ਜੀ, ਜਿਹੜਾ ਕਾਨੂੰਨ ਬਣਾਇਆ ਬੜੀ ਦੇਰ ਬਾਅਦ ਬਣਿਆ, ਔਰ ਜੇਕਰ ਗੱਲ ਕੀਤੀ ਜਾਵੇ ਤੇ ਇਸ ਕਾਨੂੰਨ ਦੇ ਵਿੱਚ ਖਾਸ ਤੌਰ ਤੇ ਧਰਮਾਂ ਦੀ ਸੁਰੱਖਿਆ ਵਾਸਤੇ, ਗੁਰਧਾਮਾਂ ਦੀ ਸੁਰੱਖਿਆ ਵਾਸਤੇ ਕੀ ਕੁਝ ਹੋਣਾ ਚਾਹੀਦਾ ਹੈ?
ਨਹੀਂ, ਕਾਨੂੰਨ ਇਹ ਤਾਂ ਲੰਮਾ ਚੌੜਾ ਹੁੰਦਾ ਜੀ, ਸੁਰੱਖਿਆ ਤਾਂ ਅਸਲ 'ਚ ਤਾਂ ਜਿਹੜੇ ਬੰਦੇ ਜ਼ਿੰਮੇਵਾਰ ਨੇ ਧਿਆਨ ਉਹਨਾਂ ਨੇ ਆਪ ਹੀ ਦੇਣਾ ਹੁੰਦਾ, ਜ਼ਿਆਦਾ ਤਾਂ ਉਹੀ ਕੰਮ ਆਉਂਦਾ, ਬਾਕੀ ਤਾਂ ਤੁਹਾਨੂੰ ਪਤਾ ਹੀ ਹੈ।
ਬਈ Darbar Sahib ਦੇ ਵਿੱਚ ਲਗਾਤਾਰ ਧਮਕੀਆਂ ਆ ਰਹੀਆਂ ਵਾ, ਉਸ ਨੂੰ ਲੈ ਕੇ, ਸੁਰੱਖਿਆ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਨਹੀਂ, ਪਤਾ ਲੱਗਿਆ ਕਈ ਬੰਦੇ ਫੜੇ ਫੁੜੇ ਵੀ ਗਏ ਹੈ, ਪਤਾ ਲੱਗ ਰਿਹਾ ਤੇ ਲੱਗ ਜਾਣਾ। ਮੇਰਾ ਖਿਆਲ ਇਦਾਂ ਦੀਆਂ ਧਮਕੀਆਂ ਹੀ ਹੁੰਦੀਆਂ, ਕੁਝ ਬੰਦੇ ਸੋਸ਼ਲ ਮੀਡੀਆ ਤੇ ਬੈਠੇ ਕੁਝ ਕਰਦੇ ਰਹਿੰਦੇ।
ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਲਾਸਟ ਮੈਸੇਜ ਤੁਸੀਂ ਕੀ ਦੇਣਾ ਚਾਹੋਗੇ?
ਸਾਰੇ ਜਣੇ ਯਤਨ ਕਰੀਏ, ਪੰਜਾਬ ਦੇ ਵਿੱਚ ਨਸ਼ਿਆਂ ਦਾ ਤੇ ਧਰਮ ਪਰਿਵਰਤਨ ਦਾ ਹੜ੍ਹ ਆਇਆ ਹੋਇਆ, ਨਸ਼ਿਆਂ ਦਾ ਵੀ ਹੜ੍ਹ ਹੈ, ਉਹਦੇ ਵਾਸਤੇ ਸਾਰੇ ਯਤਨ ਕਰਨ ਤਾਂ ਜੋ ਕਿਵੇਂ ਨਾ ਕਿਵੇਂ ਇਹਨੂੰ ਠੱਲ ਪਾਈ ਜਾ ਸਕੇ, ਨਸ਼ਿਆਂ ਨੂੰ ਵੀ ਠੱਲ ਪਵੇ ਤੇ ਅਸੀਂ ਸਿੱਖੀ ਨਾਲ ਜੁੜ ਕੇ ਗੁਰੂ ਸਾਹਿਬ ਨਾਲ ਪਿਆਰ ਕਰੀਏ। ਹਾਂਜੀ,
ਸਰਕਾਰ ਵੱਲੋਂ ਯੁੱਧ ਚਲਾਇਆ ਜਾ ਰਿਹਾ ਨਸ਼ਿਆਂ ਦੇ ਵਿਰੁੱਧ, ਔਰ ਕੀ ਲੱਗਦਾ ਕਿ ਉਸ ਦੇ ਨਾਲ ਕੋਈ ਠੱਲ ਪਏਗੀ ਜਾਂ ਉਸ
ਹਾਂ, ਚੰਗਾ ਚੰਗ ਐਸੀ ਗੱਲ ਨਹੀਂ, ਬਹੁਤ ਪਤਾ ਲੱਗ ਰਿਹਾ ਇੱਥੇ ਵੀ ਫੜੇ ਗਏ ਬੰਦੇ, ਇੱਥੇ ਵੀ ਫੜੇ ਗਏ, ਛੋਟੀਆਂ ਮੱਛੀਆਂ ਵੀ ਫੜੀਆਂ ਜਾਣ ਤੇ ਵੱਡੇ ਮਗਰਮੱਛਾਂ ਨੂੰ ਵੀ ਹੱਥ ਪਾਏ ਜਾਣ। ਉਹਦੇ ਵਿੱਚ ਕਿਸੇ ਨੂੰ ਨਹੀਂ ਬਖਸ਼ਿਆ ਜਾਣਾ ਚਾਹੀਦਾ। ਉਹਦੇ ਵਿੱਚ ਪਾਰਟੀਆਂ ਤੋਂ ਉੱਚਾ ਉੱਠ ਕੇ ਪੰਜਾਬ ਦਾ ਭਲਾ ਸੋਚਣਾ ਚਾਹੀਦਾ।
ਪੰਜਾਬ ਦੇ ਭਲੇ ਲਈ ਜੇ ਕੰਮ ਕਰਨਾ, ਫਿਰ ਪਾਰਟੀਆਂ ਤੋਂ ਉੱਚੇ ਉੱਠ ਕੇ ਗਲਤ ਚਾਹੇ ਕਿਸੇ ਵੀ ਪਾਰਟੀ ਦਾ ਕਰਦਾ ਹੋਵੇ, ਉਹਨੂੰ ਹੱਥ ਪਾਉਣਾ ਚਾਹੀਦਾ ਔਰ ਨਸ਼ੇ ਤਾਂ ਹੀ ਬੰਦ ਹੋ ਸਕਦੇ ਨੇ। ਸਖਤ ਕਦਮ ਇਹਦੇ ਵਾਸਤੇ ਸਰਕਾਰ ਚੁੱਕੇ। ਜਿਹੜੇ ਜਿਹੜੀਆਂ ਸਟੇਟਾਂ ਵਿੱਚ ਨਸ਼ਿਆਂ ਵਿਰੁੱਧ ਸਖਤ ਕਦਮ ਪੁੱਟੇ ਗਏ ਆ ਨਾ, ਉੱਥੇ ਬਿਲਕੁਲ ਨਸ਼ਾ ਬੰਦ ਹੋ ਗਿਆ। ਤੇ ਜੇ ਪੰਜਾਬ ਸਰਕਾਰ ਜਿਸ ਤਰ੍ਹਾਂ ਕਰ ਰਹੇ ਨੇ, ਹੁਣ ਤੱਕ ਬੜਾ ਸੋਹਣਾ ਹੋ ਰਿਹਾ ਲੱਗ ਰਿਹਾ ਜਿਹੜਾ, ਤੇ ਅੱਗੇ ਵੀ ਤਕੜੇ ਹੋ ਕੇ ਛੋਟੀਆਂ ਮੱਛੀਆਂ ਨੂੰ ਵੀ ਹੱਥ ਪਾਉਣ ਤੇ ਵੱਡੇ ਮਗਰਮੱਛਾਂ ਨੂੰ ਵੀ ਹੱਥ ਪਾਉਣ।